ਇਸ਼ਨਾਨ ਤਾਂ ਕੀਤਾ, ਪਰ ਪਰਮਾਤਮਾ ਦੀ ਭਗਤੀ ਪ੍ਰਾਪਤੀ ਲਈ ਗੁਰੂ ਨਹੀਂ ਧਾਰਨ ਕੀਤਾ। ਮੈਂ ਆਪ ਨੂੰ ਬੜੀ ਸੰਖੇਪ ਜਿਹੀ ਬੇਨਤੀ ਕਰਾਂਗਾ ਜੀ, ਸਾਖੀ ਮੈਂ ਤਾਂ ਲਈ ਹੈ ਕਿ ਇਸ ਸ਼ਲੋਕ ਨੂੰ ਹੋਰ ਖੋਲ੍ਹ ਸਕੀਏ ਕਿ ਕੋਈ ਪਰਵਾਹ ਨਹੀਂ ਜਦੋਂ ਬੰਦਾ ਇੱਧਰ ਤੁਰ ਪਵੇ। ਸਤੀ ਹੱਥ ਵਿੱਚ ਸੰਧੋਰਾ ਪਕੜ ਲੈ ਔਰਤ, ਉਹਨੂੰ ਚਿਖਾ ਦਾ ਡਰ ਕੋਈ ਨਹੀਂ। ਭਗਤੀ ਵਾਲੇ ਪਾਸੇ ਬੰਦਾ ਤੁਰ ਪਵੇ ਪਿਆਰਿਓ, ਸੱਚ ਉਹਨੂੰ ਸਮਾਜ ਦੀ ਨਿੰਦਿਆ, ਉਸਤਤ ਤੇ ਲੋਕ ਲਾਜ ਦੀ ਕੋਈ ਪਰਵਾਹ ਨਹੀਂ। ਮਹਾਰਾਜ ਇਹ ਆਰਨ ਸਾਧੂ ਨੇ ਇੰਨਾ ਹੀ ਕਿਹਾ, ਦੇਖੋ ਜੀ ਤੁਹਾਡੇ ਤੇ ਬਜ਼ੁਰਗੀ ਆ ਗਈ, ਅਜੇ ਤੱਕ ਤੁਸੀਂ ਗੁਰੂ ਵਾਲੇ ਨਹੀਂ ਬਣੇ। ਅੰਦਰ ਨੂੰ ਸੱਟ ਵੱਜ ਗਈ ਜੀ। ਉਸ ਸਾਰੀ ਰਾਤ ਬੇਚੈਨੀ ਚ ਨਿਕਲੀ ਧੰਨ ਗੁਰੂ ਅਮਰਦਾਸ ਜੀ ਦੀ ਉਹ ਰਾਤ। ਅੰਮ੍ਰਿਤ ਵੇਲੇ ਜੋ ਇਤਿਹਾਸ ਕਹਿੰਦਾ ਉਹਨਾਂ ਦੇ ਭਰਾ ਦੇ ਘਰੋਂ, ਗੁਰੂ ਅਮਰਦਾਸ ਜੀ ਦੇ ਭਰਾਤਾ ਦੇ ਘਰੋਂ ਇੱਕ ਤਾਂ ਦੁੱਧ ਰਿੜਕਣ ਦੀ ਆਵਾਜ਼ ਆਈ, ਮਧਾਣੀ ਰਿੜਕ ਰਹੀ ਸੀ ਬੀਬੀ, ਇੱਕ ਆਪਣੀ ਰਸਨਾ ਤੋਂ ਅੰਮ੍ਰਿਤ ਬਾਣੀ ਦਾ ਪਾਠ ਕਰ ਰਹੀ ਸੀ। ਸਾਡੇ ਇਤਿਹਾਸ ਨੇ ਉਸ ਪਾਠ ਨੂੰ ਜਪਜੀ ਸਾਹਿਬ ਜਾਂ ਹੋਰ ਪਾਠ ਨਹੀਂ ਕਿਹਾ, ਇੱਕ ਸ਼ਬਦ ਦਾ ਜ਼ਿਕਰ ਕੀਤਾ। ਉਹ ਸ਼ਬਦ ਹੈ, ਕਰਨੀ ਕਾਗਦ ਮਨ ਵਸਵਾਣੀ, ਬੁਰਾ ਭਲਾ ਦੋ ਲੇਖ ਪੈ, ਜਿਉਂ ਜਿਉਂ ਕਿਰਤ ਚਲਾਏ ਤਿਉ ਚਲੀਐ, ਤਉ ਗੁਣ ਨਾਹੀ ਅੰਤ ਹਰੇ, ਚਿਤ ਚੇਤਸ ਕੀਨੀ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਇੱਕ ਸ਼ਬਦ ਪੜਿਆ, ਇਹ ਕੌਣ ਪੜਨ ਵਾਲੀ ਸੀ ਜੀ? ਇਹ ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਦੀ ਬੇਟੀ ਬੀਬੀ ਅਮਰੋ ਜੀ ਸਨ। ਗੁਰੂ ਅਮਰਦਾਸ ਦੇ ਭਤੀਜੇ ਨਾਲ ਵਿਆਹੀ ਹੈ। ਦੁੱਧ ਰਿੜਕਦੀ ਅਮਰਦਾਸ ਜੀ ਨੇ ਸ਼ਬਦ ਸੁਣਿਆ। ਮੈਂ ਸਿਰਫ ਇੱਕ ਉਦਾਹਰਨ ਦੇਣ ਲੱਗਾ ਕਿ ਲੋਕ ਲਾਜ ਦੀ ਪਰਵਾਹ ਨਹੀਂ ਕੀਤੀ। ਸ਼ਬਦ ਸੁਣਿਆ, ਸ਼ਬਦ ਸੁਣ ਕੇ ਕਹਿੰਦੇ ਨੇ, ਬੇਟਾ ਜੋ ਕੁਝ ਤੁਸੀਂ ਆਪਣੀ ਰਸਨਾ ਤੋਂ ਗਾ ਰਹੇ ਸੀ ਮੇਰੇ ਅੰਦਰ ਨੂੰ ਧੂਪ ਆਈ ਇਹਨੇ। ਗੁਰਮੁਖੋ, ਬੀਬੀ ਅਮਰੋ ਨੇ ਕਿਹਾ, ਪਿਤਾ ਜੀ ਬਜ਼ੁਰਗ ਸਨ, ਕਹਿੰਦੇ ਨੇ ਇਹ ਸ਼ਬਦ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਹੈ। ਕਹਿਣ ਲੱਗੇ ਫਿਰ ਫਿਰ ਗੁਰੂ ਨਾਨਕ ਦੇਵ ਮਹਾਰਾਜ ਉਹ ਕਿੱਥੇ? ਮੈਂ ਕਈ ਵਾਰੀ ਸੋਚਣਾ ਸਮੇਂ ਤੋਂ ਪਹਿਲਾਂ ਦਾਤ ਨਹੀਂ ਮਿਲਦੀ। ਗੁਰੂ ਅੰਗਦ ਸਾਹਿਬ ਦੇ ਘਰ ਗੁਰੂ ਅਮਰਦਾਸ ਜੀ ਦਾ ਭਤੀਜਾ ਵਿਆਹਿਆ ਹੈ, ਕਿ ਉਹਨਾਂ ਨੂੰ ਪਤਾ ਨਹੀਂ ਉਹ ਗੁਰੂ ਸਾਹਿਬ ਨੇ? ਕਿਉਂਕਿ ਸਮਾਂ ਨਹੀਂ ਬਣਿਆ ਨਾ ਅਜੇ। ਉਹਨਾਂ ਕਿਹਾ ਜੀ ਗੁਰੂ ਨਾਨਕ ਸਾਹਿਬ ਦਾ ਸ਼ਬਦ ਹੈ ਤੇ ਅੱਜ ਕੱਲ੍ਹ ਉਸ ਜੋਤ ਦੇ ਮਾਲਕ ਜਿਹੜੇ ਨੇ ਉਹ ਮੇਰੇ ਸਤਿਕਾਰਯੋਗ ਪਿਤਾ ਨੇ। ਪਿਆਰਿਓ ਤੁਹਾਨੂੰ ਸੁਣਿਓ, ਮੈਂ ਸੰਸਾਰੀ ਗੱਲ ਕਰ ਰਿਹਾ, ਤੁਸੀਂ ਸਮਾਜ ਦੀ ਗੱਲ ਲੈ ਕੇ ਤੁਰਿਓ, ਲੋਕ ਲਾਜ ਦੀ ਗੱਲ ਕਰਨ ਲਈ। ਹੁਣ ਇੱਕ ਪਾਸੇ ਮੁੰਡੇ ਵਾਲਾ ਪਰਿਵਾਰ, ਉਂਝ ਗੁਰਮਤਿ ਨੇ ਇਹਨੂੰ ਕੋਈ ਥਾਂ ਨਹੀਂ ਦਿੱਤੀ ਬਾਅਦ ਵਿੱਚ, ਦੂਜੇ ਪਾਸੇ ਬੇਟੀ ਵਾਲਾ ਪਰਿਵਾਰ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਸ਼ਬਦ ਵਰਤਾਂ, ਉਹ ਉਮਰ ਕਰਕੇ ਵੀ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਤੋਂ ਤਕਰੀਬਨ ਪੱਚੀ ਸਾਲ ਵੱਡੇ ਨੇ। ਗੁਰਮੁਖ ਥੋੜ੍ਹਾ ਜਿਹਾ ਟਿਕਾ ਨਾਲ ਬੇਨਤੀ ਸੁਣਿਓ। ਪੱਚੀ ਸਾਲ ਗੁਰੂ ਅਮਰਦਾਸ ਬਾਬਾ ਅਮਰਦਾਸ ਜੀ ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਉਹਨਾਂ ਤੋਂ ਵੱਡੇ ਨੇ। ਦੂਜੀ ਗੱਲ, ਭਤੀਜਾ ਉਹਨਾਂ ਦੇ ਘਰ ਵਿਆਹਿਆ ਹੋਇਆ ਹੈ।
ਤੀਸਰੀ ਬੇਨਤੀ, ਸਰੀਰ ਢਲ ਰਿਹਾ ਹੈ, ਸੱਠ ਸਾਲ ਦੀ ਉਮਰ ਹੋ ਚੁੱਕੀ ਹੈ, ਸੱਠ ਬਾਹਠ ਸਾਲ ਦੇ। ਹੁਣ ਇੱਕੋ ਗੱਲ ਕਹਿੰਦੇ ਨੇ, ਬੇਟਾ ਮੇਰੇ ਮਨ ਨੂੰ ਧੀਰਜ ਇਸ ਸ਼ਬਦ ਨੇ ਦਿੱਤਾ ਹੈ, ਤੇ ਇੱਕ ਕਿਰਪਾ ਕਰ ਮੈਨੂੰ ਉਸ ਘਰ ਵਿੱਚ ਲੈ ਜਾ ਜਿਹਦਾ ਇਹ ਸ਼ਬਦ ਹੈ। ਕੋਈ ਲੋਕ ਲਾਜ, ਕੋਈ ਪਰਵਾਹ ਨਹੀਂ ਕੀਤੀ ਜੀ। ਮੈਂ ਤਾਂ ਕਿਹਾ ਵੀ ਇਹਦੇ ਅਰਥ ਭਗਤੀ ਵੱਲੋਂ ਕਰਕੇ ਦੇਖੀਏ। ਬਾਬਾ ਅਮਰਦਾਸ ਜੀ ਦੂਜੇ ਦਿਨ ਬੀਬੀ ਅਮਰੋ ਜੀ ਨੂੰ ਨਾਲ ਲੈ ਕੇ ਖਡੂਰ ਸਾਹਿਬ ਪਹੁੰਚ ਜਾਂਦੇ ਆ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਮੈਂ ਗੁਰੂ ਸ਼ਬਦ ਵਰਤ ਰਿਹਾ, ਹਾਲਾਂਕਿ ਉਹਨਾਂ ਗੁਰੂ ਧਾਰਨ ਕਰਨਾ, ਕਿਉਂਕਿ ਸਾਡੇ ਲਈ ਅਦਬ ਹੀ ਵਰਤਣਾ ਚਾਹੀਦਾ ਸ਼ਬਦ ਸਤਿਗੁਰਾਂ ਲਈ। ਬੀਬੀ ਅਮਰੋ ਨੇ ਬਾਹਰ ਬਿਠਾ ਦਿੱਤਾ, ਆਪ ਅੰਦਰ ਘਰ ਚਲੇ ਗਏ। ਧੰਨ ਗੁਰੂ ਅੰਗਦ ਦੇਵ ਮਹਾਰਾਜ ਉਹ ਜਦੋਂ ਦੇਖਦੇ ਆ ਬੇਟੀ ਨੂੰ ਪੁੱਛਦੇ ਆ, ਬੇਟਾ ਕਿਵੇਂ ਆਏ? ਕਹਿਣ ਲੱਗੇ, ਪਿਤਾ ਜੀ ਮੈਂ ਬਿਨਾਂ ਦੱਸਿਆ ਆਈ ਹਾਂ, ਪਰ ਮੇਰੇ ਨਾਲ ਘਰ ਦੇ ਬਜ਼ੁਰਗ ਆਏ ਨੇ ਬਾਬਾ ਅਮਰਦਾਸ ਜੀ, ਉਹਨਾਂ ਨੂੰ ਲੈ ਕੇ ਆਈ ਹਾਂ। ਗੁਰੂ ਅੰਗਦ ਸਾਹਿਬ ਕਹਿੰਦੇ, ਪੁੱਤਰ ਬਿਠਾਇਆ ਕਿਤੇ? ਕਹਿੰਦੇ ਬਾਹਰ ਨੇ ਜੀ। ਸਤਿਗੁਰੂ ਆਪ ਅੱਗੇ ਆ ਗਏ, ਕਹਿਣ ਲੱਗੇ ਉਹ ਤਾਂ ਰਾਤ ਹੀ ਬੜੇ ਬੇਚੈਨ ਸਨ, ਤੜਪ ਕੇ ਰਾਤ ਨਿਕਲੀ ਤੇ ਤੂੰ ਉਹਨਾਂ ਨੂੰ ਬਾਹਰ ਬਿਠਾ ਦਿੱਤਾ, ਅੱਗੇ ਲੈਣ ਗਏ। ਹੁਣ ਫਿਰ ਸੁਣਿਓ, ਉਮਰ ਕਰਕੇ ਬਾਬਾ ਅਮਰਦਾਸ ਵੱਡੇ ਨੇ, ਰਿਸ਼ਤਾ ਵੀ ਭਤੀਜਾ ਵਿਆ ਇਸ ਘਰ 'ਚ। ਧੰਨ ਗੁਰੂ ਅੰਗਦ ਸਾਹਿਬ ਕੁੜਮਾਚਾਰੀ ਦੇ ਨਾਤੇ ਨਾਲ ਆਪਣੀਆਂ ਦੋਨੋਂ ਬਾਹਾਂ ਭੁਜਾ ਕੱਪੜੇ ਤੋਂ ਬਾਹਰ ਕੱਢ ਕੇ ਗਲਵੱਕੜੀ ਚ ਲੈਣ ਲੱਗੇ। ਆਹ ਹੈ ਮਰਨੇ ਤੇ ਕਿਆ ਡਰਪਣਾ। ਹੁਣ ਕੋਈ ਲੋਕ ਲਾਜ ਦੀ ਪਰਵਾਹ ਨਹੀਂ ਕੀਤੀ। ਧੰਨ ਗੁਰੂ ਅਮਰਦਾਸ ਗਲਵੱਕੜੀ ਵਿੱਚ ਨਹੀਂ, ਇੱਕੋ ਦਮ ਗੁਰੂ ਅੰਗਦ ਦੇਵ ਦੇ ਚਰਨਾਂ 'ਚ ਆਪਣਾ ਮੱਥਾ ਟੇਕ ਦਿੱਤਾ। ਮੱਥਾ ਟੇਕਦਿਆਂ ਕਹਿੰਦੇ, ਸਤਿਗੁਰੂ ਜੀ ਮੈਂ ਰਿਸ਼ਤੇਦਾਰ ਬਣ ਕੇ ਨਹੀਂ ਆਇਆ, ਮੈਂ ਤੁਹਾਡਾ ਇੱਕ ਦਾਸ ਸੇਵਕ ਬਣ ਕੇ ਆਇਆ, ਕਿਰਪਾ ਕਰੋ ਨਗੁਰੇ ਪੁਣੇ ਦੀ ਮੈਲ ਨੂੰ ਉਤਾਰ ਦਿਓ। ਯਾਦ ਰੱਖਿਓ, ਕੋਈ ਲੋਕ ਲਾਜ ਦੀ ਪਰਵਾਹ ਕੀਤੀ? ਮਹਾਰਾਜ ਜੀ ਦਾ ਬਚਨ ਬਾਰੇ ਕਿਹਾ ਕਵੀ ਸੰਤੋਖ ਸਿੰਘ ਜੀ ਲਿਖਦੇ ਆ, ਲੈ ਲੱਖ ਸੰਬੰਧ ਸੰਸਾਰ ਕੋ ਭੇ ਸਤਿਗੁਰ ਠਾਡੇ। ਗੁਰੂ ਅਮਰਦਾਸ ਖੜੇ ਹੋ ਗਏ। ਗਰ ਮਿਰਬੇ ਕੋ ਤਿਆਰ ਪੈ ਪੱਟ ਤੇ ਕਰ ਕਾਢੇ। ਗੁਰੂ ਅੰਗਦ ਸਾਹਿਬ ਖੜੇ, ਵਾਹਿਗੁਰੂ ਗੁਰੂ ਅੰਗਦ ਸਾਹਿਬ ਖੜੇ ਹੋਏ, ਆਪਣੀਆਂ ਬਾਹਾਂ ਬਾਹਰ ਕੱਢੀਆਂ, ਆਪਣੇ ਗਲੇ ਨਾਲ ਲਾਉਣ ਲੱਗੇ। ਚਰਨ ਗਏ ਸ਼੍ਰੀ ਅਮਰ ਤਬ ਬੰਦਨ ਕੋ ਠਾਨੀ। ਧੰਨ ਗੁਰੂ ਅਮਰਦਾਸ ਜੀ ਨੇ ਚਰਨ ਪਕੜ ਲੈ ਮੱਥਾ ਟੇਕਿਆ, ਕਹਿਣ ਲੱਗੇ ਉਚਿਤ ਨਹੀਂ ਗਰ ਮਿਲਬੇ ਕੋ ਲਿਓ ਦਾਸ ਪਛਾਨੀ, ਮੈਂ ਗਲੇ ਨਾਲ ਨਹੀਂ ਜੁੜਨਾ, ਮੈਨੂੰ ਆਪਣਾ ਦਾਸ ਜਾਣ ਕੇ ਆਪਣੇ ਚਰਨਾਂ ਵੀ ਥਾਂ ਦਿਓ। ਹੁਣ ਮੇਰੀ ਅਰਜ਼ ਸੁਣਿਓ, ਕਿਉਂਕਿ ਮੈਂ ਇਸ ਵਾਰੇ ਆਇਆ, ਆਪਾਂ ਹਾਜ਼ਰੀ ਲਵਾ ਚਲੀਏ। ਧੰਨ ਗੁਰੂ ਅਮਰਦਾਸ ਉਸ ਦਿਨ ਗਾਗਰ ਫੜੀ, ਬਾਰਾਂ ਸਾਲ ਗਾਗਰ ਢੋਈ। ਮੈਂ ਛੋਟੀ ਜਿਹੀ ਗੱਲ, ਇੱਥੋਂ ਤੱਕ ਇਤਿਹਾਸ ਕਹਿੰਦਾ ਹੈ, ਇੱਕ ਵੇਲੇ ਪ੍ਰਸ਼ਾਦਾ ਛਕਦੇ ਸਨ, ਵੇਖਣ ਵਾਲੇ ਸ਼ਬਦ ਕਹਿੰਦੇ ਹੁੰਦੇ ਸਨ, ਦੇਖੋ ਜੀ, ਇਹ ਸ਼ਬਦ ਵਰਤਦੇ ਸਨ, ਇਹ ਕੁੜਮਾਂ ਦੇ ਘਰ ਬੈਠਾ ਹੋਇਆ ਹੈ, ਇਹ ਰੋਟੀ ਦੀ ਖਾਤਰ ਬੈਠਾ ਹੋਇਆ ਹੈ, ਇਹਨੂੰ ਸਮਾਜ ਵੀ ਸਾਂਭਦਾ ਨਹੀਂ। ਕਈਆਂ ਨੇ ਕਹਿਣਾ ਜੀ ਤੁਸੀਂ ਆਪਣੇ ਪਰਿਵਾਰ ਨੂੰ ਮਿਲ ਆਓ, ਆਪਣੇ ਬੱਚਿਆਂ ਨੂੰ ਮਿਲ ਲਓ। ਉੱਥੇ ਸਾਡਾ ਇਤਿਹਾਸ ਕਹਿੰਦਾ ਗੁਰੂ ਅਮਰਦਾਸ ਜੀ ਨੇ ਕਹਿਣਾ ਕਿਹੜਾ ਪਰਿਵਾਰ, ਕਿਹੜੇ ਬੱਚੇ, ਮੇਰਾ ਘਰ ਵੀ ਗੁਰੂ ਅੰਗਦ ਦੇਵ ਹੈ, ਮੇਰਾ ਪਰਿਵਾਰ ਵੀ ਧੰਨ ਗੁਰੂ ਅੰਗਦ ਸਾਹਿਬ ਹੈ। ਸੱਚ ਇਹ ਵੇ ਕਿ ਸਤਿਗੁਰੂ ਗੁਰੂ ਅੰਗਦ ਦੇਵ ਗੁਰੂ ਨਾਨਕ ਸਾਹਿਬ ਦੇ ਘਰ ਤੋਂ ਬਿਨਾਂ ਮੇਰਾ ਹੋਰ ਕੁਝ ਵੀ ਨਹੀਂ, ਸਭ ਕੁਝ ਸਹਿ ਲਿਆ। ਪਰ ਪਿਆਰਿਓ, ਲੋਕ ਲਾਜ ਦਾ ਅੰਦਰ ਅਸਰ ਨਹੀਂ ਹੋਣ ਦਿੱਤਾ। ਇਹਨੂੰ ਥੋੜਾ ਜਿਹਾ ਬਾਣੀ ਚੋਂ ਅਸੀਂ ਸ਼ਬਦ ਲੈ ਲਈਏ ਇੱਕ ਦੋ। ਮਹਾਰਾਜ ਜੀ ਦਾ ਇੱਕ ਬਚਨ ਹੈ, ਵੈਸੇ ਗੁਰੂ ਰਾਮਦਾਸ ਜੀ ਦਾ, ਅਬ ਹਮ ਚਲੀ ਠਾਕੁਰ ਪੈ ਹਾਰ, ਮਰਨੇ ਤੇ ਕਿਆ ਡਰਪਨਾ ਜਬ ਹਾਥ ਸੰਧੋਰਾ ਲੀਨ। ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਹੁਣ ਅਗਲਾ ਬਚਨ, ਲੋਕਨ ਕੀ ਚਤੁਰਾਈ ਉਪਮਾ, ਮਰਨੇ ਤੇ ਕਿਆ ਡਰਪਣਾ, ਕਾਹਦੀ ਪਰਵਾਹ ਜੀ ਕਿਸੇ ਦੀ। ਮਹਾਰਾਜ ਕਹਿ ਰਹੇ ਨੇ ਲੋਕਨ ਕੀ ਚਤੁਰਾਈ ਉਪਮਾ, ਲੋਕਾਂ ਦੀਆਂ ਚਲਾਕੀਆਂ ਤੇ ਝੂਠੀ ਵਾਹ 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 ਕਰਨੀ ਤੇ ਬੈਸੰਤਰ ਜਾਰ, ਦੋ ਹੀ ਗੱਲਾਂ ਨੇ ਜੀ। ਜਾਂ ਤਾਂ ਲੋਕੀ ਝੂਠੀ ਸਿਫਤ ਕਰਦੇ ਆ ਜ਼ਿਆਦਾਤਰ, ਉਹ ਲਾਲਚੀ ਕਰਦੇ ਆ ਬੰਦੇ ਜੀ, ਜਾਂ ਲੋਕ ਨਿੰਦਿਆ ਕਰਦੇ ਆ। ਧੰਨ ਗੁਰੂ ਰਾਮਦਾਸ ਕਹਿੰਦੇ ਨੇ ਅਸੀਂ ਉਸਤਤ ਤੇ ਨਿੰਦਿਆ ਦੋਨੋਂ ਬਲਦੇ ਹੋਏ ਅੱਗ ਦੇ ਭਾਂਬੜ ਵੀ ਸੱਟ ਕੇ ਸਾੜ ਦਿੱਤੀਆਂ। ਮਹਾਰਾਜ ਜੀ ਦਾ ਬਚਨ ਫਿਰ ਆਏ, ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ, ਲੋਗਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਮਰਨੇ ਤੇ ਕਿਆ ਡਰਪਣਾ ਜੀ। ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਢਾਰ ਦਾ ਅਰਥ ਹੁੰਦਾ ਭੇਟਾ ਕਰਨਾ। ਕੋਈ ਚੰਗਾ ਕਹਿ ਲੋ ਮੰਦਾ ਕਹਿ ਲੋ, ਮੇਰੇ ਤਨ ਨੂੰ ਕਹਿ ਰਹੇ ਹੋ, ਮੈਂ ਆਪਣਾ ਤਨ ਆਪਣੇ ਮੁਰਸ਼ਿਦ ਦੀ ਭੇਟਾ ਕਰ ਦਿੱਤਾ, ਹੁਣ ਮੈਨੂੰ ਇਹਦੀ ਪਰਵਾਹ ਨਹੀਂ। ਮੈਂ ਇੱਕ ਦੋ ਬੇਨਤੀਆਂ ਹੋਰ ਕਰਾਂਗਾ। ਦੇਖੋ ਕਬੀਰ ਸਾਹਿਬ ਜੀ ਨੂੰ ਉਹਨਾਂ ਦੇ ਲੈ ਲਈ ਆਪਾਂ ਜ਼ਿਕਰ। ਮੈਂ ਤੁਹਾਡੇ ਪੰਜ ਸੱਤ ਮਿੰਟ ਦਸ ਕੁ ਲਾਂਗਾ, ਜ਼ਿਆਦਾ ਟਾਈਮ ਨਹੀਂ, ਪਲੀਜ਼ ਥੋੜਾ ਟਿਕਾਅ ਬਣਾਇਓ, ਮੈਨੂੰ ਪਤਾ ਸਮਾਂ ਕਾਫੀ ਹੋ ਚੁੱਕਾ ਹੈ। ਉਹਨਾਂ ਦੇ ਇੱਕ ਬਚਨ ਹੈ, ਜਦੋਂ ਆਪਣਾ ਮਨ ਪਰਮੇਸ਼ਵਰ ਨਾਲ ਮੰਨ ਜਾਏ ਨਾ, ਫਿਰ ਲੋਕਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਹੈ ਬੜਾ ਮੁਸ਼ਕਲ ਵੈਸੇ, ਸਮਾਜ ਨਹੀਂ ਜੀਣ ਦਿੰਦਾ। ਉਹਨਾਂ ਦਾ ਇੱਕ ਸ਼ਬਦ ਅੱਜ ਮੈਂ ਪੜ੍ਹ ਰਿਹਾ ਸਾਂ ਕਿ ਦੋ ਹੀ ਚੀਜ਼ਾਂ ਮਾਰਦੀਆਂ, ਜਾਂ ਨੱਕ ਤੇ ਜਾਂ ਕੰਨ। ਇਹ ਸਾਡਾ ਸਮਾਜ ਹੈ ਨਾ, ਸਾਡੇ ਪੰਜਾਬ 'ਚ ਅਕਸਰ ਕਹਿੰਦੇ ਆ ਜੇ ਇਹ ਕੰਮ ਨਾ ਕੀਤਾ ਤੇ ਸਾਡਾ ਨੱਕ ਨਹੀਂ ਰਹਿਣਾ। ਪੰਜਾਬੀ ਕਹਿੰਦੇ ਹੁੰਦੇ ਆ ਜੇ ਇਹ ਕੰਮ ਨਾ ਕੀਤਾ ਤੇ ਸਾਡੀ ਇੱਜ਼ਤ ਨਹੀਂ ਰਹਿਣੀ। ਭਗਤ ਜੀ ਕਹਿੰਦੇ ਨੇ ਲੋਕੀ ਨੱਕ ਰੱਖਣ ਵਾਸਤੇ ਆਪਣੇ ਵਿੱਤੋਂ ਵੱਧ ਸਮਾਜ ਨੂੰ ਖੁਸ਼ ਕਰਨ ਲਈ ਵੀ ਖਰਚੇ ਕਰਦੇ ਆ। ਵਿਆਹ ਹੋਵੇ, ਸ਼ਾਦੀ, ਇਹ ਕੁਝ ਹੈ ਨਾ ਜੀ।
ਨੱਕ ਨਮੂਜ ਨਹੀਂ ਕਰ ਰਿਹਾ। ਫਿਰ ਕੰਨਾਂ ਨਾਲ ਸੁਣਦੇ ਨੇ ਲੋਕੀ ਸਾਡੇ ਬਾਰੇ ਕੀ ਕਹਿਣਗੇ, ਇਹ ਚੀਜ਼ ਹੈ ਨਾ, ਜਾਂ ਨਿੰਦਿਆ ਕਹਿਣਗੇ ਜਾਂ ਉਸਤਤ ਕਰਨਗੇ। ਭਗਤ ਜੀ ਕਹਿੰਦੇ ਨੇ ਆਪਾਂ ਤਾਂ ਇਹ ਕੀਤਾ ਹੈ ਜੀ, ਨੱਕ ਵੀ ਵੱਢ ਦਿੱਤਾ ਹੈ ਤੇ ਕੰਨ ਵੀ ਵੱਢ ਦਿੱਤਾ ਹੈ। ਮਾਇਆ ਦਾ ਜ਼ਿਕਰ ਹੈ ਤੇ ਮਾਇਆ ਦਾ ਪਸਾਰੇ। ਕਹਿੰਦੇ ਨਾਕੋ ਕਾਟੀ ਕਾਨੋ ਕਾਟੀ ਕਾਟ ਕੂਟ ਕੈ ਡਾਰੀ, ਕਹੋ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਨੱਕ ਵੀ ਕੱਟ ਦਿੱਤਾ, ਕੰਨ ਵੀ ਕੱਟ ਦਿੱਤਾ। ਕਹਿਣ ਲੱਗੇ ਇਸ ਨੱਕ ਨਮੂਜ ਨੂੰ ਛੱਡ ਹੀ ਦਿੱਤਾ। ਉਹਨਾਂ ਦਾ ਇੱਕ ਬਚਨ ਹੈ ਜੀ, ਪੜ੍ਹਦੇ ਹੋਵੋਗੇ ਤੁਸੀਂ, ਕਿਆ ਪੜ੍ਹੀਐ ਕਿਆ ਗੁਣੀਐ ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲਿਓ ਸੋਈ। ਉਹਦੇ ਵਿੱਚ ਬਚਨ ਹੈ, ਕਹਿ ਕਬੀਰ ਅਬ ਜਾਣਿਆ ਮਰਨੇ ਤੇ ਕਿਆ ਡਰਪਨਾ ਜਬ ਹਾਥ ਸਿੰਦੋਰਾ ਲੀ। ਕਹਿ ਕਬੀਰ ਅਬ ਜਾਣਿਆ ਜਬ ਜਾਣਿਆ ਤਉ ਮਨ ਮਾਨਿਆ। ਜਦੋਂ ਜਾਣ ਲਿਆ ਮਨ ਮੰਨ ਗਿਆ। ਮਨ ਮਾਨੈ ਲੋਗ ਨਾ ਪਤੀਜੈ। ਹੁਣ ਮੰਨ ਲਓ ਭਗਤੀ ਵੱਲ ਚੱਲ ਪਏ, ਪਰਿਵਾਰ ਨਹੀਂ ਖੁਸ਼ ਹੁੰਦਾ ਜੀ, ਇਹ ਬੜੀ ਸਮੱਸਿਆ ਹੈ। ਬੱਚੇ ਪਤੀ ਜੇ ਨਹੀਂ ਖੁਸ਼ ਹੁੰਦੇ। ਮਹਾਰਾਜ ਕਹਿੰਦੇ ਨਹੀਂ, ਜਦੋਂ ਮਨ ਮੰਨ ਗਿਆ ਨਾ ਤੇ ਭਗਤੀ ਇੱਕ ਐਸੀ ਹੈ, ਇਹਦੇ ਵਿਖਾਵੇ ਦੀ ਲੋੜ ਨਹੀਂ। ਤੁਸੀਂ ਜਿੱਥੇ ਮਰਜ਼ੀ ਬੈਠੇ ਹੋ, ਤੁਹਾਡੀ ਸੁਰਤ ਨੂੰ ਕੋਈ ਬੰਦਾ ਕੈਦ ਨਹੀਂ ਕਰ ਸਕਦਾ। ਸੱਚ ਹੈ ਨਾ ਜੀ? ਮੰਨ ਲਓ ਸਮਾਜ ਇਹ ਕਹੇ ਗੁਟਕਾ ਨਾ ਪਕੜ, ਸਾਨੂੰ ਬੜੇ ਇਹੋ ਜਿਹੇ ਮਿਲਦੇ ਨੇ, ਪੋਥੀ ਨਾ ਪਕੜ ਲੋਕ। ਗੁਰਮੁਖੋ ਸਭ ਕੁਝ ਵੀ ਛੁਡਾ ਦੇਣਾ, ਅੰਦਰ ਦੀ ਸੁਰਤ ਵਿੱਚ ਵਾਹਿਗੁਰੂ ਵਾਹਿਗੁਰੂ ਚੱਲਣ ਦਈਏ ਤੇ ਦੁਨੀਆ ਦੀ ਪਰਵਾਹ ਹੀ ਕੋਈ ਨਹੀਂ। ਇੱਥੇ ਭਗਤ ਜੀ ਨੇ ਸ਼ਬਦ ਵਰਤਿਆ ਹੈ, ਕਹਿ ਕਬੀਰ ਅਬ ਜਾਣਿਆ ਜਬ ਜਾਣਿਆ ਤਉ ਮਨ ਮਾਨਿਆ, ਮਨ ਮਾਨੇ ਲੋਗ ਨਾ ਪਤੀਜੈ। ਬੜੇ ਸੁਭਾਅ ਨਾਲ ਕਹਿੰਦੇ ਨੇ, ਕਹਿੰਦੇ ਜੇ ਨਾ ਲੋਕ ਮੰਨਣ ਫਿਰ ਕੀ ਕਰੀਏ? ਮਨ ਮਾਨੇ ਲੋਗ ਨਾ ਪਤੀਜੈ, ਨਾ ਪਤੀਜੈ ਤਉ ਕਿਆ ਕੀਜੈ। ਉਹ ਕਹਿੰਦੇ ਹੁਣ ਕੀ ਕਰਾਂ, ਕਿਉਂਕਿ ਮੈਂ ਆਪਣਾ ਧਈਆ ਕਰ ਲਿਆ ਹੈ। ਉੱਥੇ ਮੈਂ ਅਰਜ਼ ਕਰਾਂ, ਗੁਰੂ ਅਮਰਦਾਸ ਜੀ ਨੇ ਗਾਗਰ ਚੁੱਕੀ ਜੀ। ਕਿੰਨੀਆਂ ਸਰਦੀਆਂ, ਬਾਰਾਂ ਸਾਲਾਂ 'ਚ ਕਿੰਨੀ ਬਾਰਿਸ਼, ਤੇ ਉਮਰ ਵੀ ਢਲਦੀ ਪਈ। ਬਾਬਾ ਜੀ ਨੇ ਕਿਹਾ ਸੱਠੀ ਕੇ ਬੁੱਢੇਪਾ ਆਵੈ, ਤੇ ਸੱਠ ਲੰਘ ਚੁੱਕੇ ਆ। ਬਹੱਤਰ ਸਾਲ ਦੀ ਉਮਰ ਤੱਕ ਬਾਰਾਂ ਸਾਲ ਬਾਰਿਸ਼ ਵੀ, ਠੰਡ ਵੀ, ਲੋਕਾਂ ਦੀਆਂ ਗੱਲਾਂ ਵੀ, ਬਹੁਤ ਕੁਝ ਸੁਣਿਆ। ਪਰ ਪਿਆਰਿਓ ਬਾਰਾਂ ਸਾਲ ਇੱਕ ਦ੍ਰਿੜ ਇਰਾਦਾ ਕਰਕੇ ਤੁਰ ਪਏ। ਉਹਨਾਂ ਬਾਰੇ ਸਾਡੇ ਰਬਾਬੀ ਸਾਹਿਬ ਗੁਰੂ ਘਰ ਦੇ ਕਹਿੰਦੇ, ਝੱਖੜ ਵਾਓ ਨਾ ਡੋਲਈ ਪਰਬਤ ਮੇਰਾਨ। ਜਿਵੇਂ ਜਿੰਨਾ ਮਰਜ਼ੀ ਝੱਖੜ ਚੱਲੇ, ਬੱਦਲ ਆਵੇ, ਹਨੇਰੀ ਆਵੇ, ਹਿਮਾਲਾ ਅਡੋਲ ਖਲੋਤਾ ਹੈ। ਗੁਰੂ ਅਮਰਦਾਸ ਇਸ ਤਰ੍ਹਾਂ ਸੰਸਾਰ ਵਿੱਚ ਕਮਾਈ ਕਰ ਰਿਹਾ ਜਿਵੇਂ ਅਡੋਲ ਪਹਾੜ ਨੂੰ ਝੱਖੜ ਵਾਵ ਨਾਲ ਕੋਈ ਡੁਲਾ ਨਹੀਂ ਸਕਦਾ। ਗੁਰੂ ਅਮਰਦਾਸ ਦੇ ਦ੍ਰਿੜ ਇਰਾਦੇ ਨੂੰ ਦੁਨੀਆ ਦੀ ਕੋਈ ਤਾਕਤ ਡੁਲਾ ਨਹੀਂ ਸਕਦੀ। ਝੱਖੜ ਵਾਵ ਨਾ ਡੋਲੀ ਪਰਬਤ ਮੇਰਾਨ, ਜਾਣੈ ਬਿਰਥਾ ਜੀ ਕੀ ਜਾਣੀ ਕੋ ਜਾਣ, ਕਿਆ ਸਾਲਾਹੀ ਸੱਚੇ ਪਾਤਸ਼ਾਹ ਜਾਂ ਤੂੰ ਸੁਘੜ ਸੁਜਾਨ। ਮੈਂ ਫਿਰ ਅਰਜ਼ ਕਰਾਂਗਾ ਕਿ ਉਹਨਾਂ ਦਾ ਸਮਾਜ ਨੇ ਵੀ ਵਿਰੋਧ ਕੀਤਾ। ਹੁਣ ਇੱਕ ਨਿੱਕੀ ਜਿਹੀ ਘਟਨਾ ਹੈ, ਬਾਰਾਂ ਸਾਲ ਹੋ ਗਏ ਆ ਗਾਗਰ ਚੁੱਕ ਕੇ ਆ ਰਿਹਾ। ਭਾਈ ਵੀਰ ਸਿੰਘ ਦੀ ਗੱਲ ਚੇਤੇ ਰੱਖਿਓ। ਕਸ਼ਮੀਰ ਵਿੱਚ ਇਹ ਇੱਕ ਚਸ਼ਮਾ ਹੈ ਇੱਛਾ ਬਲ, ਵੈਸੇ ਕਸ਼ਮੀਰੀ ਅੱਛਾ ਬਲ ਕਹਿੰਦੇ ਆ ਉਹਨੂੰ, ਇੱਛਾ ਬਲ। ਉਹਦੇ ਉੱਤੇ ਭਾਈ ਸਾਹਿਬ ਨੇ ਇੱਕ ਕਵਿਤਾ ਲਿਖੀ, ਪ੍ਰਸ਼ਨੋਤਰੀ ਹੈ। ਸੰਝ ਹੋਈ ਪਰਛਾਵੇਂ ਛਿਪੈ ਕਿਉਂ ਇੱਛਾ ਬਲ ਤੂੰ ਜਾਰੀ, ਨੈ ਸਰੋਦ ਕਰ ਰਹੀ ਉਵੇਂ ਤੇ ਟੁਰਨੋਂ ਵੀ ਨਹੀਂ ਖਾਰੀ। ਉਹਨੂੰ ਪੁੱਛਦੇ ਨੇ ਇੱਛਾ ਬਲ, ਸ਼ਾਮ ਪੈ ਗਈ, ਸਾਰੇ ਲੋਕੀ ਘਰਾਂ ਨੂੰ ਚਲੇ ਗਏ, ਚਸ਼ਮਾ ਚੱਲ ਰਿਹਾ ਨਾ ਜੀ ਪਾਣੀ ਦਾ, ਸਾਰੇ ਲੋਕ ਘਰਾਂ ਨੂੰ ਚਲੇ ਗਏ, ਪੰਛੀ ਵੀ ਆਲਣਿਆਂ ਚਲੇ ਗਏ, ਜਿਹੜੇ ਤੈਨੂੰ ਵੇਖਣ ਯਾਤਰੀ ਆਏ ਉਹ ਵੀ ਆਰਾਮ ਕਰਨ ਚਲੇ ਗਏ, ਤੂੰ ਅੱਗੇ ਵੀ ਤੁਰਿਆ ਜਾਣਾ। ਉੱਥੇ ਉਹ ਚਸ਼ਮੇ ਦਾ ਉੱਤਰ ਹੈ, ਪਰ ਰਚਨਾ ਭਾਈ ਸਾਹਿਬ ਦੀ ਏ। ਉਹ ਲਿਖਦੇ ਆ, ਇੱਛਾ ਬਲ ਮੈਨੂੰ ਕਹਿ ਰਿਹਾ, ਸੀਨੇ ਖਿੱਚ ਜਿਨ੍ਹਾਂ ਨੇ ਖਾਧੀ ਉਹ ਕਰ ਆਰਾਮ ਨਹੀਂ ਬਹਿੰਦੇ, ਮਰਨੇ ਤੇ ਕਿਆ ਡਰਪਣਾ ਸਿਰ ਮੈਂ ਕਰਨ ਲਈ ਬਾਹਰੋਂ। ਸੀਨੇ ਖਿੱਚ ਜਿਨ੍ਹਾਂ ਨੇ ਖਾ ਆਰਾਮ ਨਹੀਂ ਬਹਿੰਦੇ, ਨਿਉ ਵਾਲੇ ਨੈਣਾ ਕੀ ਨੀਂਦਰ ਉਹ ਦਿਨੇ ਰਾਤ ਪਏ ਵਹਿੰਦੇ, ਇੱਕੋ ਲਟਕ ਲੱਗੀ ਲਈ ਜਾਂਦੀ ਹੈ ਤੋਰ ਅਨੰਤ ਉਹਨਾਂ ਦੀ, ਵਸਲੋਂ ਉਰੇ ਮੁਕਾਮ ਨਾ ਕੋਈ ਸੋ ਚਾਲ ਪੈ ਨਿਤ ਰਹਿੰਦੇ। ਚਤੀ ਹੈ ਗੁਰੂ ਤੀ ਹੈ ਗੁਰੂ ਕੀ ਸ਼ਾਨ ਮੇ ਚੁੱਪ ਰਹੋ, ਉਸੀ ਦਮ ਹੋਗੀ ਪਾਗਲ ਇਸ਼ਾਰਾ ਹੋ ਤੋ ਐਸਾ ਹੋ। ਗੁਰੂ ਅਮਰਦਾਸ ਜੀ ਨੇ ਕਿਹਾ ਨਹੀਂ, ਬਾਕੀ ਮੈਂ ਸਭ ਕੁਝ ਸਹਿ ਲਾਂਗਾ, ਜੇ ਤੁਸੀਂ ਬੇਨਵਾ ਕਹੋਗੇ, ਬੇਥਾਵਾਂ ਕਹੋਗੇ, ਇਹ ਨਹੀਂ, ਕਿਉਂਕਿ ਹੁਣ ਮੇਰੀ ਥਾਂ ਧੰਨ ਗੁਰੂ ਅੰਗਦ ਦੇਵ ਜੀ ਨੇ। ਮੈਂ ਆਪ ਨੂੰ ਬੇਨਤੀ ਕਰਾਂ, ਬਾਰਾਂ ਸਾਲ ਮੈਂ ਉਦਾਹਰਨ ਲਈ ਹੈ ਸਾਖੀ ਵਜੋਂ ਵੀ ਜਦੋਂ ਤੁਰ ਪਈਏ ਸਤੀ ਦੀ ਤਰ੍ਹਾਂ ਦ੍ਰਿੜ ਇਰਾਦਾ ਹੋ ਗਿਆ। ਬਾਰਾਂ ਸਾਲ ਦੀ ਸੇਵਾ ਤੋਂ ਬਾਅਦ ਉਹਨਾਂ ਦੀ ਸੇਵਾ ਬਾਰੇ ਭੱਟਾਂ ਨੇ ਇੱਕ ਸ਼ਬਦ ਕਿਹਾ, ਤੁਹਾਨੂੰ ਸਭ ਨੂੰ ਚੇਤੇ ਵੇ। ਕਹਿੰਦੇ ਨੇ ਬੱਦਲਾਂ ਵਿੱਚੋਂ ਨਿਕਲਦੀ ਹੋਈ ਬਾਰਿਸ਼ ਦੀਆਂ ਕਣੀਆਂ ਬੂੰਦਾਂ ਕੋਈ ਨਹੀਂ ਗਿਣ ਸਕਦਾ, ਜ਼ਮੀਨ ਤੇ ਜਿੰਨੇ ਘਾਸ ਫੂਸ ਬਨਾਸਪਤੀ ਦੇ ਪੇਡੇ ਨੇ ਕੋਈ ਧਰਤੀ ਦੇ ਗਿਣ ਨਹੀਂ ਸਕਦਾ। ਅਗਲਾ ਬਚਨ, ਸਮੁੰਦਰ ਦੀ ਤੇ ਗੰਗਾ ਦੀਆਂ ਲਹਿਰਾਂ ਦਾ ਥਾਂ ਨਹੀਂ, ਚੰਦਰਮਾ ਸੂਰਜ ਦਾ ਥਾਂ ਨਹੀਂ, ਪਰ ਕਹਿੰਦੇ ਨਹੀਂ, ਆਉਣ ਵਾਲੇ ਸਮੇਂ 'ਚ ਬੰਦੇ ਅਡੋਲ ਸਮਾਧੀ ਲਾ ਕੇ ਇਕਾਗਰਤਾ ਨਾਲ ਬੱਦਲਾਂ ਦੀਆਂ ਬੂੰਦਾਂ ਦੀ ਗਿਣਤੀ ਵੀ ਦੱਸਦੇ ਨੇ, ਬਨਾਸਪਤੀ ਵੀ ਗਿਣਦੇ ਨੇ, ਸਮੁੰਦਰ ਦੇ ਤਹਿ ਤੱਕ ਵੀ ਪਹੁੰਚ ਜਾਣ, ਲਹਿਰਾਂ ਦਾ ਅੰਤ ਪਾ ਲੈਣ। ਪਰ ਸੱਚ ਇਹ ਵੇ ਧੰਨ ਗੁਰੂ ਅਮਰਦਾਸ ਜੀ, ਜਿੰਨੇ ਗੁਣ ਤੇ ਕਾਈ ਕਮਾਈ ਤੁਹਾਡੀ, ਇਹ ਦੁਨੀਆ ਦਾ ਕੋਈ ਬੰਦਾ ਇਸ ਕਮਾਈ ਨੂੰ ਬਿਆਨ ਨਹੀਂ ਕਰ ਸਕਦਾ। ਮੇਰੀ ਬੇਨਤੀ ਹੈ, ਉਹ ਸਵਈਆ ਹੈ, ਕੰਨ ਹਰ ਬੂੰਦ ਬਸੋ ਰੁਮਾਵਲ ਕੁਸਮ ਬਸੰਤ ਗਣੰਤ ਨਾ ਆਵੈ, ਰਵ ਸਸ ਕਿਰਨ ਉਦਰ ਸਾਗਰ ਕੋ ਗੰਗ ਤਰੰਗ ਅੰਤ ਕੋ ਪਾਵੈ, ਰੁਦਰ ਧਿਆਨ ਗਿਆਨ ਸਤਿਗੁਰ ਕੈ ਕਬ ਭਲ ਉਨੈ ਜੋ ਗਾਵੈ, ਪਰ ਭੱਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਏ ਬਣਾਵੈ। ਮੈਂ ਤਾਂ ਬੇਨਤੀ ਕੀਤੀ ਜੀ, ਇਹ ਭਗਤ ਕਬੀਰ ਸਾਹਿਬ ਜੀ ਨੇ ਇਸ ਸ਼ਲੋਕ ਵਿੱਚ ਦ੍ਰਿੜ ਇਰਾਦਾ ਦੱਸਿਆ ਹੈ ਜੀ। ਉਹ ਇਰਾਦਾ ਇਹ ਵੇ ਕਿ ਹੁਣ ਨਾ ਘਬਰਾ ਮਰਨ ਤੋਂ, ਭਗਤੀ ਵਾਲੇ ਪਾਸੇ ਤੁਰ ਪਓ। ਅਗਲੀ ਮੇਰੀ ਬੇਨਤੀ ਹੈ ਕਿ ਇਸ ਬਾਰੇ ਵੇਖੋ, ਇੱਕ ਹੈ ਤੁਰੇ ਜਾਣਾ, ਦੂਜਾ ਹਰ ਇੱਕ ਬੰਦੇ ਦਾ ਉੱਤਰ ਨਹੀਂ ਦੇ ਸਕਦੇ ਜੀ ਆਪਾਂ। ਜਿਹੜਾ ਵਿਰੋਧ ਵਿੱਚ ਬੋਲਦਾ, ਕਿੰਨਿਆਂ ਕੁ ਦਾ ਉੱਤਰ ਦੇ ਲੋਕ। ਮੈਂ ਕਈ ਵਾਰੀ ਕਹਿਣਾ ਹੁੰਦਾ, ਕੰਡੇ ਵੈਸੇ ਚੁਗ ਦੇਣੇ ਚਾਹੀਦੇ ਨੇ, ਪਰ ਜੇ ਕਿੱਕਰ ਦੇ ਕੰਡੇ ਲਗਾਤਾਰ ਡਿੱਗੀ ਜਾਣ, ਕਿੰਨੇ ਕੁ ਚੁਗ ਲਾਂਗੇ, ਆਪਣੀ ਜੁੱਤੀ ਕਰੜੀ ਪਾ ਲੈਣੀ ਚਾਹੀਦੀ ਹੈ। ਅੰਦਰ ਦਾ ਇਰਾਦਾ ਇਹੋ ਜਿਹਾ ਹੋਵੇ। ਇਸੇ ਕਰਕੇ ਭਗਤ ਨਾਮਦੇਵ ਜੀ ਨੇ ਇੱਕ ਸ਼ਬਦ ਵਰਤਿਆ, ਮੈਂ ਬੌਰੀ ਮੇਰਾ ਰਾਮ ਭਤਾਰ, ਰਚ ਰਚ ਤਾਕੋ ਕਰੂੰ ਸ਼ਿੰਗਾਰ, ਭਲੇ ਨਿੰਦੋ ਭਲੇ ਨਿੰਦੋ ਭਲੇ ਨਿੰਦੋ ਲੋਗ, ਤਨ ਮਨ ਰਾਮ ਪਿਆਰੇ ਜੋਗ। ਕਹਿੰਦੇ ਬਾਦ ਵਿਵਾਦ ਕਾਹੂ ਸਿਉ ਨਾ ਕੀਜੈ, ਰਸਨਾ ਰਾਮ ਰਸਾਇਣ ਪੀਜੈ। ਕਹਿੰਦੇ ਨੇ ਕਿਹਦੇ ਨਾਲ ਵਾਦ ਵਿਵਾਦ ਕਰਨਾ, ਆਪਣੀ ਰਸਨਾ ਨਾਲ ਪ੍ਰਮਾਤਮਾ ਦਾ ਨਾਮ ਜਪ। ਇਹਦਾ ਇੱਕ ਤਾਂ ਅਰਥ ਇਹ ਵੇ ਜੀ, ਫਿਰ ਸੁਣਿਓ, ਕਬੀਰ ਐਸੀ ਹੋਏ ਪਰੀ ਮਨ ਕੋ ਭਾਵਤ ਕੀਨ। ਇਹੋ ਜੀ ਘਟਨਾ ਵਾਪਰ ਗਈ ਹੈ, ਪ੍ਰੇਮਾ ਭਗਤੀ ਸਿਮਰਨ, ਇਹਨੇ ਮਨ ਨੂੰ ਖਿੱਚ ਪਾ ਦਿੱਤੀ, ਪ੍ਰਭਾਵਿਤ ਕਰ ਲਿਆ ਹੈ। ਮਰਨੇ ਤੇ ਕਿਆ ਡਰਪਨਾ ਜਬ ਹਾਥ ਸਿੰਧੋਰਾ ਲੀਨ। ਜਦੋਂ ਸੰਧੂਰਿਆ ਹੋਇਆ ਨਾਰੀਅਲ ਪਕੜ ਲਿਆ, ਹੁਣ ਚਿਖਾ ਦਾ ਕੀ ਡਰ, ਇਹਦਾ ਕੋਈ ਭੈ ਨਹੀਂ। ਦੂਸਰੀ ਮੈਂ ਬੇਨਤੀ ਕਰਾਂਗਾ, ਇਹ ਸੂਰਮਿਆਂ ਲਈ ਵੀ ਢੁਕਦਾ ਹੈ। ਯਾਦ ਰੱਖਿਓ, ਜਿਹੜੇ ਪੁਰਾਤਨ ਗਿਆਨੀ ਸਨ ਉਹਨਾਂ ਨੇ ਸੰਧੋਰਾ ਦਾ ਭਾਵ ਅਰਥ ਇਹ ਖੰਡਾ ਵੀ ਕੀਤਾ। ਕਹਿੰਦੇ ਜਦੋਂ ਹੱਥ ਵਿੱਚ ਖੰਡਾ ਪਕੜ ਹੀ ਲਿਆ, ਹੁਣ ਮਰਨ ਦਾ ਭੈ ਕੀ ਹੈ। ਸੂਰਮਾ ਜਦੋਂ ਤੁਰ ਪਵੇ, ਬਾਬਾ ਜੀ ਨੇ ਬਚਨ ਕੀਤਾ, ਨਾਣਾ ਰਣ ਰੂਤੋ ਨਰ ਨੇਹੀ ਕਰੈ। ਕਬੀਰ ਜੀ ਕਹਿੰਦੇ ਜਿਹੜਾ ਮੈਦਾਨੇ ਜੰਗ ਵੱਲ ਤੁਰ ਹੀ ਪਿਆ, ਹੁਣ ਉਹ ਵਿਚਾਰ ਕਾਹਦੀ ਕਰੇਗਾ ਜੀ? ਨਾ ਨਿਵੈ ਨਾ ਫੁਨ ਸੰਚਰੈ, ਨਾ ਉਹ ਝੁਕਦਾ ਹੈ, ਨਾ ਸਮਝੌਤੇ ਕਰਦਾ ਹੈ, ਕਿਉਂਕਿ ਸੂਰਮਾ ਦ੍ਰਿੜ ਇਰਾਦੇ ਨਾਲ ਕਹਿੰਦਾ ਗਗਨ ਦਮਾਮਾ ਬਾਜਿਓ। ਇਹ ਇੱਥੇ ਵੀ ਝੁਕਦਾ, ਮਰਨੇ ਤੇ ਕਿਆ ਡਰਪਨਾ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਤ ਕੋ ਦਾਓ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨਾ ਛਾੜੈ ਖੇਤ। ਇਹਦਾ ਭਾਵ ਇਹੀ ਹੈ। ਹੁਣ ਵੇਖੋ, ਅਸੀਂ ਬੜੇ ਸਿੰਘਾਂ ਬਾਬਾ ਦੀਪ ਸਿੰਘ ਜੀ ਦਾ ਜ਼ਿਕਰ ਕਰਨੇ ਆ। ਸਾਡਾ ਇਤਿਹਾਸ ਕਹਿੰਦਾ ਹੈ ਕਿ ਉਹਨਾਂ ਨੇ ਸ਼ਹੀਦੀ ਗਾਨਾ ਬੰਨਿਆ। ਇਹਦਾ ਮਤਲਬ ਸਿਰਫ ਇੱਕ ਪ੍ਰਤੀਕ ਹੁੰਦਾ ਹੈ, ਜਿਵੇਂ ਇਹਦਾ ਅਰਥ ਕਰਮ ਕਾਂਡ ਨਾਲ ਨਹੀਂ ਕਰ ਲੈਣਾ। ਆਮ ਕਹਿੰਦੇ ਸ਼ਹੀਦੀ ਗਾਨਾ ਬੰਨ ਲਿਆ। ਇਹ ਜਿਸ ਬੰਦੇ ਬੱਚੇ ਇਹਨੂੰ ਗਾਨਾ ਬੰਨ੍ਹਦੀ ਹੈ ਨਾ ਵਿਆਹ ਤੋਂ ਪਹਿਲਾਂ, ਉਹਦਾ ਮਤਲਬ ਹੁੰਦਾ ਪੱਕਾ ਵਿਆਹ ਦਾ ਹੋਣਾ ਹੈ। ਗਾਨਾ ਬੰਨਣ ਦਾ ਮਤਲਬ ਵਿਆਹ ਹੋਵੇਗਾ। ਪਰ ਪਿਆਰਿਓ, ਸ਼ਹੀਦੀ ਗਾਨਾ ਦਾ ਮਤਲਬ ਹੈ ਕਿ ਸ਼ਹੀਦ ਤੁਰ ਪਿਆ, ਹੁਣ ਕਿਸੇ ਗੱਲ ਨੂੰ ਸਮਝੌਤਾ ਨਹੀਂ ਕਰੇਗਾ, ਜਾਂ ਜਿੱਤੇਗਾ ਤੇ ਜਾਂ ਉਹ ਮਰੇਗਾ। ਮਰਨੇ ਤੇ ਕਿਆ ਡਰਪਣਾ। ਉਹਨਾਂ ਬਾਰੇ ਇੱਕ ਬਚਨ ਹੈ, ਮੈਂ ਕਹਿ ਕੇ ਸਮਾਪਤੀ ਕਰਨ ਲੱਗਾ।
ਗਿਆਨੀ ਗਿਆਨ ਸਿੰਘ ਲਿਖਦੇ ਆ, ਦਮਦਮਾ ਸਾਹਿਬ ਤੋਂ ਬਾਬਾ ਦੀਪ ਸਿੰਘ ਤੁਰਦੇ ਆ, ਉਹਨਾਂ ਦੇ ਸ਼ਬਦ ਕੀ ਨੇ? ਕਹਿਣ ਲੱਗੇ, ਸੀਸ ਸੁਧਾ ਸਰ ਹੇਤ ਕਰ ਦੇਵਾਂਗੇ ਹਮ ਜਾਏ। ਇਹਦਾ ਅਰਥ ਦ੍ਰਿੜ ਇਰਾਦਾ ਕਰ ਲਿਆ ਮੌਤ ਦਾ, ਆਪਣਾ ਸਿਰ ਅਸੀਂ ਅੰਮ੍ਰਿਤਸਰ ਭੇਟਾ ਕਰਾਂਗੇ। ਸੀਸ ਸੁਧਾ ਸਰ ਹੇਤ ਕਰ ਦੇਵਾਂਗੇ ਹਮ ਜਾਏ, ਕਰ ਅਰਦਾਸਾ ਤੁਰ ਪੈ ਸਿੰਘ ਜੀ ਫਤਿਹ ਬੁਲਾਏ। ਪਿਆਰੋ ਸੱਚ ਇਹ ਵੇ, ਇਹ ਹੈ ਦ੍ਰਿੜ ਇਰਾਦਾ, ਬੰਦਾ ਆਪਣੀ ਜ਼ਿੰਦਗੀ 'ਚ ਪਿੱਛੇ ਨਾ ਹਟੇ। ਇੱਥੇ ਭਗਤ ਕਬੀਰ ਜੀ ਨੇ ਮੈਂ ਤਾਂ ਕਿਹਾ ਇਹਦੇ ਸਿੱਧੇ ਭਾਵ ਅਰਥ ਅੰਦਰ ਦੀ ਭਗਤੀ ਨਾਲ ਨੇ ਕਿ ਜਦੋਂ ਇਰਾਦਾ ਹੀ ਕਰ ਲਿਆ, ਜੇ ਇੱਥੇ ਸਤੀ ਦੀ ਉਦਾਹਰਨ ਲਈ ਹੈ ਕਿ ਜਿਵੇਂ ਇੱਕ ਸਤੀ ਦ੍ਰਿੜ ਸੰਕਲਪ ਕਰ ਲੈ ਕਿ ਮੈਂ ਮਰਨਾ ਹੀ ਮਰਨਾ ਹੈ, ਉਹਨੂੰ ਕਿੰਨੇ ਰੋਕਣਾ ਹੈ? ਜਿਹੜਾ ਦ੍ਰਿੜ ਇਰਾਦਾ ਕਰ ਲੈ ਮੈਂ ਭਗਤੀ ਕਰਨੀ ਕਰਨੀ ਹੈ, ਰੱਬ ਨੂੰ ਪਾਣਾ ਉਹ ਪਾਏਗਾ। ਜਿਹਨੂੰ ਆਪਾਂ ਪੜਾਂਗੇ, ਇਹ ਬਿਧ ਸੁਣ ਕੇ ਜਾਟ ਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਕੱਲ ਨੂੰ ਦੁਪਹਿਰ ਦਾ ਦੀਵਾਨ ਹੈ, ਸਤਿਗੁਰੂ ਕਿਰਪਾ ਕਰਨ ਇਸੇ ਤਰ੍ਹਾਂ ਭੈ ਭਾਵਨੀ ਤੁਹਾਡੀ ਬਣੀ ਰਹੇ, ਕਿਉਂਕਿ ਸਮਾਂ ਮੈਂ ਤੁਹਾਡਾ ਕਾਫੀ ਜ਼ਿਆਦਾ ਲੈ ਗਿਆ ਤੇ ਆਪ ਜੀ ਕਿਰਪਾ ਕਰਿਓ। ਸਿਰਫ ਦੋ ਕੁ ਮਿੰਟ, ਜ਼ਿਆਦਾ ਸਮਾਂ ਨਹੀਂ ਜੀ, ਦੋ ਕੁ ਮਿੰਟ ਆਪ ਜੀ ਇਕੱਠੀ ਸਾਰੇ ਅੱਜ ਬੋਲ ਲਓ। ਪੰਜ ਕੁ ਵਾਰੀ ਸਤਿਨਾਮ ਵਾਹਿਗੁਰੂ ਦਾ ਜਾਪ ਕਰ ਲਈਏ ਜੀ। ਨਾਮ ਹੀ ਮਨ ਨੂੰ ਸਹਾਰਾ ਦਿੰਦਾ ਹੈ। ਮੈਂ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਜੀ, ਇਹ ਪ੍ਰਧਾਨ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਇੱਥੋਂ ਦੇ ਸਟਾਫ ਦਾ। ਭੈਣ ਜੀ ਹੁਣੀ ਹਰ ਸਾਲ ਤੁਹਾਡੇ ਦਰਸ਼ਨ ਕਰਾਉਂਦੇ ਆ, ਭਾਈ ਸਰਬਜੀਤ ਸਿੰਘ, ਭਾਈ ਨਵਜੀਤ ਸਿੰਘ ਜੀ, ਸਾਡੇ ਮੋਨੀ ਵੀਰ ਜੀ ਬਹੁਤ ਸੇਵਾ ਕਰਦੇ ਆ ਜੀ। ਕਿੰਨੇ ਕਿੰਨੇ ਮਹੀਨੇ ਪਹਿਲਾਂ ਹੀ ਆਪ ਸੰਗਤ ਦੇ ਦੀਦਾਰ ਲਈ ਇਹ ਸਾਨੂੰ ਕਹਿ ਦਿੰਦੇ ਆ। ਸਭ ਦਾ ਧੰਨਵਾਦ ਜੀ। ਕਰੋ ਕਿਰਪਾ ਜੀ, ਅਦਬ ਸਹਿਤ ਪੰਜ ਕੁ ਵਾਰੀ ਬਸ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਾਰੇ ਜਪੋ ਭਾਈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ। ਸਤਿਗੁਰਾਂ ਦੇ ਬਹੁਤ ਹੀ ਅਦਬ ਵਾਲੇ, ਭੈ ਭਾਵਨੀ ਵਾਲੇ ਪਿਆਰੇ ਭਾਈ ਸਾਹਿਬ ਭਾਈ ਦਇਆ ਸਿੰਘ ਜੀ, ਪਿਆਰੇ ਭਾਈ ਸਾਹਿਬ ਭਾਈ ਧਰਮ ਸਿੰਘ ਜੀ, ਜਿਨ੍ਹਾਂ ਦੇ ਇਸ ਅਸਥਾਨ ਤੇ ਆਪ ਸੰਗਤ ਦੇ ਦਰਸ਼ਨ ਦੀਦਾਰ ਹੁੰਦੇ ਨੇ। ਗੁਰਮੁਖੋ, ਪਿਆਰੇ ਭਾਈ ਦਇਆ ਸਿੰਘ ਜੀ ਦੇ ਰਹਿਤਨਾਮਾ ਵੀ ਹੈ। ਸਾਡਾ ਇਤਿਹਾਸ ਇਹ ਵੀ ਕਹਿੰਦਾ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਇਹ ਸ਼ਬਦ ਕਹਿੰਦੇ ਹੁੰਦੇ ਸਨ, ਜੇ ਕਿਸੇ ਨੇ ਪਰਮਾਰਥ ਦੀ ਗੱਲ ਪੁੱਛਣੀ ਹੋਵੇ, ਅਸੀਂ ਨਾ ਹੋਈਏ ਤੇ ਪਿਆਰੇ ਭਾਈ ਦਇਆ ਸਿੰਘ ਜੀ ਤੋਂ ਪੁੱਛੋ ਉਸ ਸਥਾਨ ਤੇ। ਤੇ ਦੇਖੋ, ਪਿਆਰੇ ਉਹੀ ਹੁੰਦੇ ਨੇ ਜਿਹੜੇ ਅੰਤ ਤੱਕ ਨਿਭਦੇ ਨੇ। ਕਿੱਥੋਂ? ਲਾਹੌਰ ਦੀ ਧਰਤੀ ਤੋਂ ਪਿਆਰੇ ਭਾਈ ਦਇਆ ਸਿੰਘ ਜੀ, ਹਸਤਨਾਪੁਰ ਤੋਂ ਪਿਆਰੇ ਭਾਈ ਧਰਮ ਸਿੰਘ ਜੀ, ਅਨੰਦਪੁਰ ਸੀਸ ਭੇਟ ਕੀਤਾ। ਪਿਆਰਿਓ, ਇਹੋ ਜਿਹੇ ਤੁਰੇ ਇਸ ਧਰਤੀ ਤੇ ਆਏ ਤੇ ਬਾਦਸ਼ਾਹ ਨੂੰ ਮਿਲਣ ਵਾਸਤੇ ਆਪਣੇ ਭਰੋਸੇ ਵਾਲੇ ਬੰਦੇ ਤੋਰੇ ਜਾਂਦੇ ਆ। ਉਹਨਾਂ ਦੇ ਹੱਥ 'ਚ ਉਹ ਜ਼ਫਰਨਾਮਾ ਸੀ ਜਿਹੜਾ ਬਾਦਸ਼ਾਹ ਦਾ ਅੰਤ ਕਰ ਗਿਆ। ਆਪ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਜੀ, ਬੇਅੰਤ ਭੁੱਲਾਂ ਹੋਈਆਂ ਨੇ, ਬਖਸ਼ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ।